ਹੌਲੀ ਹੌਲੀ, ਕਾਹਲੇ ਨਾ ਪਾਓ, ਲੰਮਾ ਲੰਮਾ ਬਣਾ ਕੇ ਲਿਆ। ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ ਤੇ ਇੱਕ ਦੂਜੇ ਮੋਟਰਸਾਈਕਲਾਂ ਨੂੰ ਕੱਟੋ ਨਾ, ਇੱਕ ਦੂਜੇ ਨੂੰ ਕੱਟ ਕੇ ਗਾੜੀ ਲੰਘਣਾ ਵਾ। ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ।
ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ ਤਮਾਮ ਜਥੇਬੰਦੀਆਂ, ਜਿਹੜਾ ਕੇਐਮਐਮ ਪੰਜਾਬ ਆ, ਉਹਦੇ ਵੱਲੋਂ ਮੋਟਰਸਾਈਕਲ ਮਾਰਚ ਦਾ ਸੱਦਾ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੀ ਅੱਜ ਲਗਭਗ ਪੰਦਰਾਂ ਜ਼ਿਲ੍ਹਿਆਂ 'ਚ ਮੋਟਰਸਾਈਕਲ ਮਾਰਚ ਕਰ ਰਹੀ ਹੈ। ਉੱਦਾਂ ਕੇਐਮਐਮ ਦੀਆਂ ਸਾਰੀਆਂ ਜਥੇਬੰਦੀਆਂ ਪੂਰੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕਰਨਗੀਆਂ। ਜਿਹੜਾ ਅੱਜ ਅਸੀਂ ਅ, ਮੰਡੀ 'ਚ ਇਕੱਠੇ ਹੋਏ ਆ, ਇਹ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਜਿਹੜਾ ਵਾ ਸਾਡਾ ਅੱਜ ਦਾ ਮਾਰਚ ਆ ਔਰ ਬਿਜਲੀ ਬੋਰਡ ਦੇ ਨਿੱਜੀਕਰਨ, ਚਿੱਪ ਵਾਲੇ ਮੀਟਰਾਂ ਦੇ ਵਿਰੋਧ ਵਿੱਚ। ਔਰ ਇਹ ਅੱਜ ਇੱਥੋਂ ਸ਼ੁਰੂ ਕਰਕੇ ਅਸੀਂ ਨਵਾਂ ਕੋਟ, ਰਾਜੇਵਾਲ, ਮਾਨਾਵਾਲਾ, ਨਿੱਝਰਪੁਰਾ, ਚਾਰ ਪਿੰਡ ਹੈਗੇ, ਉਦੋਂ ਗਾਂਹ ਗੋਲਡਨ ਗੇਟ, ਗੋਲਡਨ ਗੇਟ ਤੋਂ ਗਾਂਹ ਅੰਮ੍ਰਿਤਸਰ ਲੰਘਦੇ ਹੋਏ ਸ਼ਾਮ ਸਿੰਘ ਅਟਾਰੀ ਚੌਂਕ ਤੇ ਫਿਰ ਰਾਮਤੀਰਥ ਰੋਡ ਤੋਂ ਅੱਗੇ ਜਾਵਾਂਗੇ। ਰਾਮਤੀਰਥ ਲਗਭਗ ਗਿਆਰਾਂ ਕੁ ਵਜੇ ਪਹੁੰਚਾਂਗੇ ਅਸੀਂ। ਉਦੋਂ ਗਾਂਹ ਕੋਟਲਾ do- a, doom, ਬਲੱਗਣ, ਚੈਨਪੁਰ, ਝੰਜੋਟੀ, ਤੋਲੇ ਨੰਗਲ, ਲਦੇ, ਅਦਲੀਆਲ, ਰਾਣੇ ਵਾਲੀ, ਬੱਲ ਸਿਕੰਦਰ ਤੇ ਰਾਜਾ ਸਾਂਸੀ, ਇਹਨਾਂ ਪਿੰਡਾਂ ਦੀ ਜਿਹੜੀ ਲਗਭਗ ਪੰਦਰਾਂ ਪਿੰਡਾਂ ਦੀ ਜ਼ਮੀਨ ਆਈ ਹੋਈ ਆ, ਉਹਦੇ ਵਿਰੁੱਧ ਅੱਜ ਮਾਰਚ ਆ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਤੁਰੰਤ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ, ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅੱਜ ਇਤਿਹਾਸਕ ਮੋਟਰਸਾਈਕਲ ਮਾਰਚ ਅੰਮ੍ਰਿਤਸਰ 'ਚ ਹੀ ਹੋਏਗਾ, ਮੈਂ ਪੂਰੇ ਪੰਜਾਬ 'ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ। ਤੁਹਾਨੂੰ ਆਪਣਾ ਥੁੱਕਿਆ ਚੱਟਣਾ ਪੈਣਾ ਵਾ ਇਹ ਤੋਂ ਪਹਿਲੋਂ ਕਿ ਤੁਸੀਂ ਟਕਰਾਓ ਕਿਸਾਨਾਂ ਨਾਲ। ਔਰ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ ਵੀਹ ਨੂੰ ਅ, ਜਿਹੜਾ ਵਾ ਆਪਾਂ ਲਗਭਗ ਇੱਥੇ ਵੱਡੀ ਮਹਾ ਰੈਲੀ ਕਰਾਂਗੇ ਜਲੰਧਰ ਦੇ ਵਿੱਚ। ਔਰ ਅੱਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਿੱਜੀਕਰਨ ਦੇ ਵਿਰੁੱਧ, ਉਹਦੀ ਵੀ ਹਮਾਇਤ ਕਰਦੇ ਹੈਗੇ ਆ। ਤੋ ਇਸ ਕਰਕੇ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ, ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ।
ਲੱਗਦਾ ਨਹੀਂ ਕਿ ਲੈਂਡ ਪੂਲਿੰਗ ਐਕਟ ਲਿਆਉਣ ਦੇ ਨਾਲ ਕਿਸਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ?
ਬਿਲਕੁਲ, ਪੰਜਾਬ ਦਾ ਅਰਥਚਾਰਾ ਜਿਹੜਾ ਵਾ ਉਹ ਖੇਤੀ ਤੇ ਨਿਰਭਰ ਆ, ਔਰ ਜੇ ਖੇਤੀ ਤਬਾਹ ਹੋ ਜੂਗੀ, ਪੰਜਾਬ ਦਾ ਅਰਥਚਾਰਾ ਤਬਾਹ ਹੋ ਜੂਗਾ। ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ, ਮਜ਼ਦੂਰ ਵੀ ਨਾਲ ਉੱਜੜਨੇ ਹੈਗੇ ਨੇ, ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ, ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ, ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਹੇ ਆ। ਹਮਲਾ ਪੂਰੇ ਪੰਜਾਬੀਆਂ ਤੇ ਆ ਤੇ ਪੂਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਕਰਨਾ ਚਾਹੀਦਾ।
ਅੱਜ ਅਸੀਂ ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲਿਆ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਦੇ ਖਿਲਾਫ ਜਿਹੜਾ ਕੇਐਮਐਮ ਵੱਲੋਂ ਦਿੱਤਾ ਸੱਦਾ, ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਕੱਢ ਰਹੇ ਆ।
ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਜੰਡਿਆਲਾ ਗੁਰੂ ਦਾਣਾ ਮੰਡੀ ਤੋਂ ਜਿਹੜਾ ਮੋਟਰਸਾਈਕਲ ਮਾਰਚ ਆ, ਉਹ ਸਾਡੇ ਜੰਡਿਆਲਾ ਗੁਰੂ ਦੇ ਚਾਵਾਂ ਚਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ ਇੱਥੇ ਗੋਲਡਨ ਗੇਟ ਪਹੁੰਚੇਗਾ। ਇੱਥੋਂ ਸਿੱਧਾ ਸ਼ਾਮ ਸਿੰਘ ਅਟਾਰੀ ਚੌਂਕ ਇੰਡੀਆ ਗੇਟ ਪਹੁੰਚੇਗਾ। ਇੱਥੋਂ ਰਾਮ ਤੀਰਥ ਹੁੰਦਾ ਹੋਇਆ, ਪੀੜਤ ਪਿੰਡਾਂ ਦੇ ਵਿੱਚ ਦੀ ਹੋ ਕੇ, ਲੋਕਾਂ ਨੂੰ ਜਾਗਰਤ ਕਰਦਾ ਹੋਇਆ, ਲੋਕਾਂ ਨੂੰ ਜਗਾ ਕੇ ਤੇ ਰਾਜਾ ਸਾਂਸੀ ਦੀ ਤਰਫ ਜਿਹੜਾ ਵਾ ਉਹ ਜਾਊਗਾ। ਇਹ ਪੂਰੀ ਤਰ੍ਹਾਂ ਜਿਹੜਾ ਵਾ ਆ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਤੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਵਾ ਹੈਗਾ, ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਵਾ, ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਸਟੇਟਾਂ ਦੇ ਨਾਂ ਦੇ ਉੱਤੇ ਜਿਹੜੀ ਆ ਜ਼ਮੀਨਾਂ ਖੋਹ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨਾ ਚਾਹੁੰਦੀ, ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੁੰਦੀ, ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ, ਉਹਨੂੰ ਕਦਾਚਿਤ ਵੀ ਅਸੀਂ ਜਿਹੜਾ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਲਿਆ ਕੇ ਤੇ ਅਸੀਂ ਇੱਕ ਏਕੜ ਦੇ ਪਿੱਛੇ ਬਾਰਾਂ ਸੌ ਗਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਆ ਵੀ ਉਹ ਨਾਲ ਸਰਕਾਰ ਨੇ ਨੀਤੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ, ਪੰਜ ਸੌ ਰੁਪਈਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ। ਤੇ ਇਹਦੇ ਨਾਲ ਜਿਹੜਾ ਵਾ ਇੱਕ ਕਰੋੜ ਤੋਂ ਦੋ ਕਰੋੜ ਰੁਪਈਆ ਇੱਕ ਕਿੱਲੇ ਮਗਰ ਪ੍ਰਤੀ ਜਿਹੜਾ ਵਾ ਡਿਵੈਲਪਮੈਂਟ ਦਾ ਜਿਹੜਾ ਕਿਸਾਨਾਂ ਕੋਲ ਲਿਆ ਜਾਊਗਾ। ਅਸੀਂ ਕਹਿੰਦੇ ਜਦੋਂ ਸਾਡੇ ਕੋਲ ਆਪਣਾ ਜਦੋਂ ਸਾਡੇ ਕੋਲ ਜ਼ਮੀਨ ਹੀ ਨਹੀਂ, ਸਾਡੇ ਕੋਲ ਆਮਦਨ ਦਾ ਸਰੋਤ ਹੀ ਨਹੀਂ, ਨਾਲੇ ਸਾਡੀ ਤੁਸੀਂ ਜ਼ਮੀਨ ਲੈ ਲਈ, ਨਾਲੇ ਤੁਸੀਂ ਸਾਡੇ ਕੋਲ ਉਲਟਾ ਪੈਸੇ ਲਓਗੇ, ਅਸੀਂ ਜ਼ਮੀਨ ਦੇਣ ਨੂੰ ਤਿਆਰ ਹੀ ਨਹੀਂਗੇ। ਅਸੀਂ ਆਪਣੀ ਖੇਤੀ ਕਰਕੇ ਤੇ ਆਪਣਾ ਪਰਿਵਾਰ ਪਾਲ ਰਹੇ ਹਾਂ। ਖੇਤੀ ਸਾਡੀ ਜਿਹੜੀ ਆ ਇੱਕ ਪ੍ਰਮੁੱਖ ਕਿੱਤਾ ਵਾ। ਇਸ ਕਰਕੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਕਦਾਚਿਤ ਵੀ ਅਸੀਂ ਬਰਦਾਸ਼ਤ ਨਹੀਂ ਲਿਆ ਆਪਣਾ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਵੱਖ-ਵੱਖ ਤਰ੍ਹਾਂ, ਜਿਸ ਤਰ੍ਹਾਂ ਉਹ ਨਾਲ ਇਹਦੇ ਬਿਜਲੀ ਬੋਰਡ ਦਾ ਨਿੱਜੀਕਰਨ ਕਰਕੇ, ਭਾਰਤਮਾਲਾ ਪ੍ਰੋਜੈਕਟ ਕੱਢ ਕੇ ਕਿਸਾਨਾਂ ਦੀਆਂ ਜ਼ਮੀਨਾਂ ਉਹ 'ਚ ਬਹੁਤ ਵੱਡੇ ਪੱਧਰ ਤੇ ਜਿਹੜੀ ਖੋਹ ਲਈ ਆ। ਇਸ ਵੇਲੇ ਲੈਂਡ ਪੂਲਿੰਗ ਦੇ ਵਿੱਚ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜਿਹੜੀ ਜ਼ਮੀਨ ਪੰਜਾਬ ਦੀ ਜਿਹੜੀ ਐਕਵਾਇਰ ਕਰ ਰਹੀ ਆ, ਜਿਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣ ਵਾਲਾ ਵਾ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ, ਆਮ ਲੋਕਾਂ ਦੇ ਪਊਗਾ, ਜਿਹਦੇ ਜਿਹੜਾ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਹੌਲੀ ਹੌਲੀ, ਕਾਹਲੇ ਨਾ ਪਾਓ, ਲੰਮਾ ਲੰਮਾ ਬਣਾ ਕੇ ਲਿਆ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ ਤੇ ਇੱਕ ਦੂਜੇ ਮੋਟਰਸਾਈਕਲਾਂ ਨੂੰ ਕੱਟੋ ਨਾ ਤੇ ਇੱਕ ਦੂਜੇ ਨੂੰ ਕੱਟ ਕੇ ਗਾੜੀ ਲੰਘਣਾ ਵਾ। ਹੌਲੀ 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 ਬਈ, ਹੌਲੀ ਹੌਲੀ ਹੌਲੀ।
ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ ਤਮਾਮ ਜਥੀਆਂ, ਜਿਹੜਾ ਕੇਐਮਐਮ ਪੰਜਾਬ ਆ, ਉਹਦੇ ਵੱਲੋਂ ਮੋਟਰਸਾਈਕਲ ਮਾਰਚ ਦਾ ਸੱਦਾ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੀ ਅੱਜ ਲਗਭਗ ਪੰਦਰਾਂ ਜ਼ਿਲ੍ਹਿਆਂ 'ਚ ਮੋਟਰਸਾਈਕਲ ਮਾਰਚ ਕਰ ਰਹੀ ਹੈ। ਉੱਦਾਂ ਕੇਐਮਐਮ ਦੀਆਂ ਸਾਰੀਆਂ ਜਥੇਬੰਦੀਆਂ ਪੂਰੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕਰਨਗੀਆਂ। ਜਿਹੜਾ ਅੱਜ ਅਸੀਂ ਮੰਡੀ 'ਚ ਇਕੱਠੇ ਹੋਏ ਆ, ਇਹ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਜਿਹੜਾ ਵਾ ਸਾਡਾ ਅੱਜ ਦਾ ਮਾਰਚ ਆ, ਔਰ ਬਿਜਲੀ ਬੋਰਡ ਦੇ ਨਿੱਜੀਕਰਨ, ਚਿੱਪ ਵਾਲੇ ਮੀਟਰਾਂ ਦੇ ਵਿਰੋਧ ਵਿੱਚ। ਔਰ ਇਹ ਅੱਜ ਇੱਥੋਂ ਸ਼ੁਰੂ ਕਰਕੇ ਅਸੀਂ ਨਵਾਂ ਕੋਟ, ਰਾਜੇਵਾਲ, ਮਾਨਾਵਾਲਾ, ਨਿੱਝਰਪੁਰਾ, ਚਾਰ ਪਿੰਡ ਹੈਗੇ, ਉਦੋਂ ਗਾਂਹ ਗੋਲਡਨ ਗੇਟ, ਗੋਲਡਨ ਗੇਟ ਤੋਂ ਗਾਂਹ ਅੰਮ੍ਰਿਤਸਰ ਲੰਘਦੇ ਹੋਏ ਸ਼ਾਮ ਸਿੰਘ ਅਟਾਰੀ ਚੌਂਕ ਤੇ ਫਿਰ ਰਾਮਤੀਰਥ ਰੋਡ ਤੋਂ ਅੱਗੇ ਜਾਵਾਂਗੇ। ਰਾਮਤੀਰਥ ਲਗਭਗ ਗਿਆਰਾਂ ਕੁ ਵਜੇ ਪਹੁੰਚਾਂਗੇ ਅਸੀਂ। ਉਦੋਂ ਗਾਂਹ ਕੋਟਲਾ ਡੂਮ, ਬਲੱਗਣ, ਚੈਨਪੁਰ, ਝੰਜੋਟੀ, ਤੋਲੇ ਨੰਗਲ, ਲਦੇ, ਅਦਲੀਆਲ, ਰਾਣੇ ਵਾਲੀ, ਬੱਲ ਸਿਕੰਦਰ ਤੇ ਰਾਜਾ ਸਾਂਸੀ, ਇਹਨਾਂ ਪਿੰਡਾਂ ਦੀ ਜਿਹੜੀ ਲਗਭਗ ਪੰਦਰਾਂ ਪਿੰਡਾਂ ਦੀ ਜ਼ਮੀਨ ਆਈ ਹੋਈ ਆ, ਉਹਦੇ ਵਿਰੁੱਧ ਅੱਜ ਮਾਰਚ ਆ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਤੁਰੰਤ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ, ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅੱਜ ਇਤਿਹਾਸਕ ਮੋਟਰਸਾਈਕਲ ਮਾਰਚ ਅੰਮ੍ਰਿਤਸਰ 'ਚ ਹੀ ਹੋਏਗਾ, ਮੈਂ ਪੂਰੇ ਪੰਜਾਬ 'ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ। ਤੁਹਾਨੂੰ ਆਪਣਾ ਥੁੱਕਿਆ ਚੱਟਣਾ ਪੈਣਾ ਵਾ ਇਹ ਤੋਂ ਪਹਿਲੋਂ ਕਿ ਤੁਸੀਂ ਟਕਰਾਓ ਕਿਸਾਨਾਂ ਨਾਲ। ਔਰ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ ਵੀਹ ਨੂੰ ਜਿਹੜਾ ਵਾ ਆਪਾਂ ਲਗਭਗ ਇੱਥੇ ਵੱਡੀ ਮਹਾ ਰੈਲੀ ਕਰਾਂਗੇ ਜਲੰਧਰ ਦੇ ਵਿੱਚ। ਔਰ ਅੱਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਿੱਜੀਕਰਨ ਦੇ ਵਿਰੁੱਧ, ਉਹਦੀ ਵੀ ਹਮਾਇਤ ਕਰਦੇ ਹੈਗੇ ਆ। ਤੋ ਇਸ ਕਰਕੇ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ, ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ।
ਲੱਗਦਾ ਨਹੀਂ ਕਿ ਲੈਂਡ ਪੂਲਿੰਗ ਐਕਟ ਲਿਆਉਣ ਦੇ ਨਾਲ ਕਿਸਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ?
ਬਿਲਕੁਲ, ਪੰਜਾਬ ਦਾ ਅਰਥਚਾਰਾ ਜਿਹੜਾ ਵਾ ਉਹ ਖੇਤੀ ਤੇ ਨਿਰਭਰ ਆ, ਔਰ ਜੇ ਖੇਤੀ ਤਬਾਹ ਹੋ ਜੂਗੀ ਪੰਜਾਬ ਦਾ ਅਰਥਚਾਰਾ ਤਬਾਹ ਹੋ ਜੂਗਾ। ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ, ਮਜ਼ਦੂਰ ਵੀ ਨਾਲ ਉੱਜੜਨੇ ਹੈਗੇ ਨੇ, ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ, ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ, ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਹੇ ਆ। ਹਮਲਾ ਪੂਰੇ ਪੰਜਾਬੀਆਂ ਤੇ ਆ ਤੇ ਪੂਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਕਰਨਾ ਚਾਹੀਦਾ।
ਅੱਜ ਅਸੀਂ ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲਿਆ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਦੇ ਖਿਲਾਫ ਜਿਹੜਾ ਕੇਐਮਐਮ ਵੱਲੋਂ ਦਿੱਤਾ ਸੱਦਾ, ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਕੱਢ ਰਹੇ ਆ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਜੰਡਿਆਲਾ ਗੁਰੂ ਦਾਣਾ ਮੰਡੀ ਤੋਂ ਜਿਹੜਾ ਮੋਟਰਸਾਈਕਲ ਮਾਰਚ ਆ, ਉਹ ਸਾਡੇ ਜੰਡਿਆਲਾ ਗੁਰੂ ਦੇ ਚਾਵਾਂ ਚਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ ਇੱਥੇ ਗੋਲਡਨ ਗੇਟ ਪਹੁੰਚੇਗਾ। ਇੱਥੋਂ ਸਿੱਧਾ ਸ਼ਾਮ ਸਿੰਘ ਅਟਾਰੀ ਚੌਂਕ, ਇੰਡੀਆ ਗੇਟ ਪਹੁੰਚੇਗਾ। ਇੱਥੋਂ ਰਾਮ ਤੀਰਥ ਹੁੰਦਾ ਹੋਇਆ, ਪੀੜਤ ਪਿੰਡਾਂ ਦੇ ਵਿੱਚ ਦੀ ਹੋ ਕੇ, ਲੋਕਾਂ ਨੂੰ ਜਾਗਰਤ ਕਰਦਾ ਹੋਇਆ, ਲੋਕਾਂ ਨੂੰ ਜਗਾ ਕੇ ਤੇ ਰਾਜਾ ਸਾਂਸੀ ਦੀ ਤਰਫ ਜਿਹੜਾ ਵਾ ਉਹ ਜਾਊਗਾ। ਇਹ ਪੂਰੀ ਤਰ੍ਹਾਂ ਜਿਹੜਾ ਵਾ ਆ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਤੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਵਾ ਹੈਗਾ, ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਵਾ, ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਸਟੇਟਾਂ ਦੇ ਨਾਂ ਦੇ ਉੱਤੇ ਜਿਹੜੀ ਆ ਜ਼ਮੀਨਾਂ ਖੋਹ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨਾ ਚਾਹੁੰਦੀ, ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੁੰਦੀ, ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ, ਉਹਨੂੰ ਕਦਾਚਿਤ ਵੀ ਅਸੀਂ ਜਿਹੜਾ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਲਿਆ ਕੇ ਤੇ ਅਸੀਂ ਇੱਕ ਏਕੜ ਦੇ ਪਿੱਛੇ ਬਾਰਾਂ ਸੌ ਗਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਆ ਵੀ ਉਹ ਨਾਲ ਸਰਕਾਰ ਨੇ ਨੀਤੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ, ਪੰਜ ਸੌ ਰੁਪਈਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ। ਤੇ ਇਹਦੇ ਨਾਲ ਜਿਹੜਾ ਵਾ ਇੱਕ ਕਰੋੜ ਤੋਂ ਦੋ ਕਰੋੜ ਰੁਪਈਆ ਇੱਕ ਕਿੱਲੇ ਮਗਰ ਪ੍ਰਤੀ ਜਿਹੜਾ ਵਾ ਡਿਵੈਲਪਮੈਂਟ ਦਾ ਜਿਹੜਾ ਕਿਸਾਨਾਂ ਕੋਲ ਲਿਆ ਜਾਊਗਾ। ਅਸੀਂ ਕਹਿੰਦੇ ਜਦੋਂ ਸਾਡੇ ਕੋਲ ਆਪਣਾ ਜਦੋਂ ਸਾਡੇ ਕੋਲ ਜ਼ਮੀਨ ਹੀ ਨਹੀਂ, ਸਾਡੇ ਕੋਲ ਆਮਦਨ ਦਾ ਸਰੋਤ ਹੀ ਨਹੀਂ, ਨਾਲੇ ਸਾਡੀ ਤੁਸੀਂ ਜ਼ਮੀਨ ਲੈ ਲਈ, ਨਾਲੇ ਤੁਸੀਂ ਸਾਡੇ ਕੋਲ ਉਲਟਾ ਪੈਸੇ ਲਓਗੇ, ਅਸੀਂ ਜ਼ਮੀਨ ਦੇਣ ਨੂੰ ਤਿਆਰ ਹੀ ਨਹੀਂ ਗੇ। ਅਸੀਂ ਆਪਣੀ ਖੇਤੀ ਕਰਕੇ ਤੇ ਆਪਣਾ ਪਰਿਵਾਰ ਪਾਲ ਰਹੇ ਹਾਂ। ਖੇਤੀ ਸਾਡੀ ਜਿਹੜੀ ਆ ਇੱਕ ਪ੍ਰਮੁੱਖ ਕਿੱਤਾ ਵਾ। ਇਸ ਕਰਕੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਕਦਾਚਿਤ ਵੀ ਅਸੀਂ ਬਰਦਾਸ਼ਤ ਨਹੀਂ ਲਿਆ ਆਪਣਾ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਵੱਖ-ਵੱਖ ਤਰ੍ਹਾਂ, ਜਿਸ ਤਰ੍ਹਾਂ ਉਹ ਨਾਲ ਇਹਦੇ ਬਿਜਲੀ ਬੋਰਡ ਦਾ ਨਿੱਜੀਕਰਨ ਕਰਕੇ ਭਾਰਤਮਾਲਾ ਪ੍ਰੋਜੈਕਟ ਕੱਢ ਕੇ ਕਿਸਾਨਾਂ ਦੀਆਂ ਜ਼ਮੀਨਾਂ ਉਹ 'ਚ ਬਹੁਤ ਵੱਡੇ ਪੱਧਰ ਤੇ ਜਿਹੜੀ ਖੋਹ ਲਈ ਆ। ਇਸ ਵੇਲੇ ਲੈਂਡ ਪੂਲਿੰਗ ਦੇ ਵਿੱਚ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜਿਹੜੀ ਜ਼ਮੀਨ ਪੰਜਾਬ ਦੀ ਜਿਹੜੀ ਐਕਵਾਇਰ ਕਰ ਰਹੀ ਆ, ਜਿਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣ ਵਾਲਾ ਵਾ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ, ਆਮ ਲੋਕਾਂ ਤੇ ਪਊਗਾ, ਜਿਹਦੇ ਜਿਹੜਾ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਹੌਲੀ ਹੌਲੀ, ਕਾਹਲੇ ਨਾ ਪਾਓ, ਲੰਮਾ ਲੰਮਾ ਬਣਾ ਕੇ ਲਿਆ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ ਤੇ ਇੱਕ ਦੂਜੇ ਮੋਟਰਸਾਈਕਲਾਂ ਨੂੰ ਕੱਟੋ ਨਾ ਤੇ ਇੱਕ ਦੂਜੇ ਨੂੰ ਕੱਟ ਕੇ ਗਾੜੀ ਲੰਘਣਾ ਵਾ। ਹੌਲੀ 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 ਬਈ, ਹੌਲੀ ਹੌਲੀ ਹੌਲੀ।
ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ ਤਮਾਮ ਜਥੀਆਂ, ਜਿਹੜਾ ਕੇਐਮਐਮ ਪੰਜਾਬ ਆ, ਉਹਦੇ ਵੱਲੋਂ ਮੋਟਰਸਾਈਕਲ ਮਾਰਚ ਦਾ ਸੱਦਾ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੀ ਅੱਜ ਲਗਭਗ ਪੰਦਰਾਂ ਜ਼ਿਲ੍ਹਿਆਂ 'ਚ ਮੋਟਰਸਾਈਕਲ ਮਾਰਚ ਕਰ ਰਹੀ ਹੈ। ਉੱਦਾਂ ਕੇਐਮਐਮ ਦੀਆਂ ਸਾਰੀਆਂ ਜਥੇਬੰਦੀਆਂ ਪੂਰੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕਰਨਗੀਆਂ। ਜਿਹੜਾ ਅੱਜ ਅਸੀਂ ਮੰਡੀ 'ਚ ਇਕੱਠੇ ਹੋਏ ਆ, ਇਹ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਜਿਹੜਾ ਵਾ ਸਾਡਾ ਅੱਜ ਦਾ ਮਾਰਚ ਆ, ਔਰ ਬਿਜਲੀ ਬੋਰਡ ਦੇ ਨਿੱਜੀਕਰਨ, ਚਿੱਪ ਵਾਲੇ ਮੀਟਰਾਂ ਦੇ ਵਿਰੋਧ ਵਿੱਚ। ਔਰ ਇਹ ਅੱਜ ਇੱਥੋਂ ਸ਼ੁਰੂ ਕਰਕੇ ਅਸੀਂ ਨਵਾਂ ਕੋਟ, ਰਾਜੇਵਾਲ, ਮਾਨਾਵਾਲਾ, ਨਿੱਝਰਪੁਰਾ, ਚਾਰ ਪਿੰਡ ਹੈਗੇ, ਉਦੋਂ ਗਾਂਹ ਗੋਲਡਨ ਗੇਟ, ਗੋਲਡਨ ਗੇਟ ਤੋਂ ਗਾਂਹ ਅੰਮ੍ਰਿਤਸਰ ਲੰਘਦੇ ਹੋਏ ਸ਼ਾਮ ਸਿੰਘ ਅਟਾਰੀ ਚੌਂਕ ਤੇ ਫਿਰ ਰਾਮਤੀਰਥ ਰੋਡ ਤੋਂ ਅੱਗੇ ਜਾਵਾਂਗੇ। ਰਾਮਤੀਰਥ ਲਗਭਗ ਗਿਆਰਾਂ ਕੁ ਵਜੇ ਪਹੁੰਚਾਂਗੇ ਅਸੀਂ। ਉਦੋਂ ਗਾਂਹ ਕੋਟਲਾ ਡੂਮ, ਬਲੱਗਣ, ਚੈਨਪੁਰ, ਝੰਜੋਟੀ, ਤੋਲੇ ਨੰਗਲ, ਲਦੇ, ਅਦਲੀਆਲ, ਰਾਣੇ ਵਾਲੀ, ਬੱਲ ਸਿਕੰਦਰ ਤੇ ਰਾਜਾ ਸਾਂਸੀ, ਇਹਨਾਂ ਪਿੰਡਾਂ ਦੀ ਜਿਹੜੀ ਲਗਭਗ ਪੰਦਰਾਂ ਪਿੰਡਾਂ ਦੀ ਜ਼ਮੀਨ ਆਈ ਹੋਈ ਆ, ਉਹਦੇ ਵਿਰੁੱਧ ਅੱਜ ਮਾਰਚ ਆ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਤੁਰੰਤ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ, ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅੱਜ ਇਤਿਹਾਸਕ ਮੋਟਰਸਾਈਕਲ ਮਾਰਚ ਅੰਮ੍ਰਿਤਸਰ 'ਚ ਹੀ ਹੋਏਗਾ, ਮੈਂ ਪੂਰੇ ਪੰਜਾਬ 'ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ। ਤੁਹਾਨੂੰ ਆਪਣਾ ਥੁੱਕਿਆ ਚੱਟਣਾ ਪੈਣਾ ਵਾ ਇਹ ਤੋਂ ਪਹਿਲੋਂ ਕਿ ਤੁਸੀਂ ਟਕਰਾਓ ਕਿਸਾਨਾਂ ਨਾਲ। ਔਰ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ ਵੀਹ ਨੂੰ ਜਿਹੜਾ ਵਾ ਆਪਾਂ ਲਗਭਗ ਇੱਥੇ ਵੱਡੀ ਮਹਾ ਰੈਲੀ ਕਰਾਂਗੇ ਜਲੰਧਰ ਦੇ ਵਿੱਚ। ਔਰ ਅੱਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਿੱਜੀਕਰਨ ਦੇ ਵਿਰੁੱਧ, ਉਹਦੀ ਵੀ ਹਮਾਇਤ ਕਰਦੇ ਹੈਗੇ ਆ। ਤੋ ਇਸ ਕਰਕੇ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ, ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ।
ਲੱਗਦਾ ਨਹੀਂ ਕਿ ਲੈਂਡ ਪੂਲਿੰਗ ਐਕਟ ਲਿਆਉਣ ਦੇ ਨਾਲ ਕਿਸਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ?
ਬਿਲਕੁਲ, ਪੰਜਾਬ ਦਾ ਅਰਥਚਾਰਾ ਜਿਹੜਾ ਵਾ ਉਹ ਖੇਤੀ ਤੇ ਨਿਰਭਰ ਆ, ਔਰ ਜੇ ਖੇਤੀ ਤਬਾਹ ਹੋ ਜੂਗੀ ਪੰਜਾਬ ਦਾ ਅਰਥਚਾਰਾ ਤਬਾਹ ਹੋ ਜੂਗਾ। ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ, ਮਜ਼ਦੂਰ ਵੀ ਨਾਲ ਉੱਜੜਨੇ ਹੈਗੇ ਨੇ, ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ, ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ, ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਹੇ ਆ। ਹਮਲਾ ਪੂਰੇ ਪੰਜਾਬੀਆਂ ਤੇ ਆ ਤੇ ਪੂਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਕਰਨਾ ਚਾਹੀਦਾ।
ਅੱਜ ਅਸੀਂ ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲਿਆ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਦੇ ਖਿਲਾਫ ਜਿਹੜਾ ਕੇਐਮਐਮ ਵੱਲੋਂ ਦਿੱਤਾ ਸੱਦਾ, ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਕੱਢ ਰਹੇ ਆ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਜੰਡਿਆਲਾ ਗੁਰੂ ਦਾਣਾ ਮੰਡੀ ਤੋਂ ਜਿਹੜਾ ਮੋਟਰਸਾਈਕਲ ਮਾਰਚ ਆ, ਉਹ ਸਾਡੇ ਜੰਡਿਆਲਾ ਗੁਰੂ ਦੇ ਚਾਵਾਂ ਚਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ ਇੱਥੇ ਗੋਲਡਨ ਗੇਟ ਪਹੁੰਚੇਗਾ। ਇੱਥੋਂ ਸਿੱਧਾ ਸ਼ਾਮ ਸਿੰਘ ਅਟਾਰੀ ਚੌਂਕ ਇੰਡੀਆ ਗੇਟ ਪਹੁੰਚੇਗਾ। ਇੱਥੋਂ ਰਾਮ ਤੀਰਥ ਹੁੰਦਾ ਹੋਇਆ, ਪੀੜਤ ਪਿੰਡਾਂ ਦੇ ਵਿੱਚ ਦੀ ਹੋ ਕੇ ਲੋਕਾਂ ਨੂੰ ਜਾਗਰਤ ਕਰਦਾ ਹੋਇਆ, ਲੋਕਾਂ ਨੂੰ ਜਗਾ ਕੇ ਤੇ ਰਾਜਾ ਸਾਂਸੀ ਦੀ ਤਰਫ ਜਿਹੜਾ ਵਾ ਉਹ ਜਾਊਗਾ। ਇਹ ਪੂਰੀ ਤਰ੍ਹਾਂ ਜਿਹੜਾ ਵਾ ਆ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਤੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਵਾ ਹੈਗਾ, ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਵਾ, ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਸਟੇਟਾਂ ਦੇ ਨਾਂ ਦੇ ਉੱਤੇ ਜਿਹੜੀ ਆ ਜ਼ਮੀਨਾਂ ਖੋਹ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨਾ ਚਾਹੁੰਦੀ, ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੁੰਦੀ, ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ, ਉਹਨੂੰ ਕਦਾਚਿਤ ਵੀ ਅਸੀਂ ਜਿਹੜਾ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਲਿਆ ਕੇ ਤੇ ਅਸੀਂ ਇੱਕ ਏਕੜ ਦੇ ਪਿੱਛੇ ਬਾਰਾਂ ਸੌ ਗਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਆ ਵੀ ਉਹ ਨਾਲ ਸਰਕਾਰ ਨੇ ਨੀਤੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ, ਪੰਜ ਸੌ ਰੁਪਈਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ। ਤੇ ਇਹਦੇ ਨਾਲ ਜਿਹੜਾ ਵਾ ਇੱਕ ਕਰੋੜ ਤੋਂ ਦੋ ਕਰੋੜ ਰੁਪਈਆ ਇੱਕ ਕਿੱਲੇ ਮਗਰ ਪ੍ਰਤੀ ਜਿਹੜਾ ਵਾ ਡਿਵੈਲਪਮੈਂਟ ਦਾ ਜਿਹੜਾ ਕਿਸਾਨਾਂ ਕੋਲ ਲਿਆ ਜਾਊਗਾ। ਅਸੀਂ ਕਹਿੰਦੇ ਜਦੋਂ ਸਾਡੇ ਕੋਲ ਆਪਣਾ ਜਦੋਂ ਸਾਡੇ ਕੋਲ ਜ਼ਮੀਨ ਹੀ ਨਹੀਂ, ਸਾਡੇ ਕੋਲ ਆਮਦਨ ਦਾ ਸਰੋਤ ਹੀ ਨਹੀਂ, ਨਾਲੇ ਸਾਡੀ ਤੁਸੀਂ ਜ਼ਮੀਨ ਲੈ ਲਈ, ਨਾਲੇ ਤੁਸੀਂ ਸਾਡੇ ਕੋਲ ਉਲਟਾ ਪੈਸੇ ਲਓਗੇ। ਅਸੀਂ ਜ਼ਮੀਨ ਦੇਣ ਨੂੰ ਤਿਆਰ ਹੀ ਨਹੀਂਗੇ। ਅਸੀਂ ਆਪਣੀ ਖੇਤੀ ਕਰਕੇ ਤੇ ਆਪਣਾ ਪਰਿਵਾਰ ਪਾਲ ਰਹੇ ਹਾਂ। ਖੇਤੀ ਸਾਡੀ ਜਿਹੜੀ ਆ ਇੱਕ ਪ੍ਰਮੁੱਖ ਕਿੱਤਾ ਵਾ। ਇਸ ਕਰਕੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਕਦਾਚਿਤ ਵੀ ਅਸੀਂ ਬਰਦਾਸ਼ਤ ਨਹੀਂ ਲਿਆ ਲਿਆ- ਆਪਣਾ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਵੱਖ-ਵੱਖ ਤਰ੍ਹਾਂ, ਜਿਸ ਤਰ੍ਹਾਂ ਉਹ ਨਾਲ ਇਹਦੇ ਬਿਜਲੀ ਬੋਰਡ ਦਾ ਨਿੱਜੀਕਰਨ ਕਰਕੇ, ਭਾਰਤਮਾਲਾ ਪ੍ਰੋਜੈਕਟ ਕੱਢ ਕੇ ਕਿਸਾਨਾਂ ਦੀਆਂ ਜ਼ਮੀਨਾਂ ਉਹ 'ਚ ਬਹੁਤ ਵੱਡੇ ਪੱਧਰ ਤੇ ਜਿਹੜੀ ਖੋਹ ਲਈ ਆ। ਇਸ ਵੇਲੇ ਲੈਂਡ ਪੂਲਿੰਗ ਦੇ ਵਿੱਚ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜਿਹੜੀ ਜ਼ਮੀਨ ਪੰਜਾਬ ਦੀ ਜਿਹੜੀ ਐਕਵਾਇਰ ਕਰ ਰਹੀ ਆ, ਜਿਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣ ਵਾਲਾ ਵਾ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ, ਆਮ ਲੋਕਾਂ ਤੇ ਪਊਗਾ, ਜਿਹਦੇ ਜਿਹੜਾ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਹੌਲੀ ਹੌਲੀ, ਕਾਹਲੇ ਨਾ ਪਾਓ, ਲੰਮਾ ਲੰਮਾ ਬਣਾ ਕੇ ਲਿਆ। ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ ਤੇ ਇੱਕ ਦੂਜੇ ਮੋਟਰਸਾਈਕਲਾਂ ਨੂੰ ਕੱਟੋ ਨਾ ਤੇ ਇੱਕ ਦੂਜੇ ਨੂੰ ਕੱਟ ਕੇ ਗਾੜੀ ਲੰਘਣਾ ਵਾ। ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ, ਹੌਲੀ।
ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ ਤਮਾਮ ਜਥੇਬੰਦੀਆਂ, ਜਿਹੜਾ ਕੇਐਮਐਮ ਪੰਜਾਬ ਆ, ਉਹਦੇ ਵੱਲੋਂ ਮੋਟਰਸਾਈਕਲ ਮਾਰਚ ਦਾ ਸੱਦਾ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੀ ਅੱਜ ਲਗਭਗ ਪੰਦਰਾਂ ਜ਼ਿਲ੍ਹਿਆਂ 'ਚ ਮੋਟਰਸਾਈਕਲ ਮਾਰਚ ਕਰ ਰਹੀ ਹੈ। ਉੱਦਾਂ ਕੇਐਮਐਮ ਦੀਆਂ ਸਾਰੀਆਂ ਜਥੇਬੰਦੀਆਂ ਪੂਰੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕਰਨਗੀਆਂ। ਜਿਹੜਾ ਅੱਜ ਅਸੀਂ ਅ, ਮੰਡੀ 'ਚ ਇਕੱਠੇ ਹੋਏ ਆ, ਇਹ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਜਿਹੜਾ ਵਾ ਸਾਡਾ ਅੱਜ ਦਾ ਮਾਰਚ ਆ ਔਰ ਬਿਜਲੀ ਬੋਰਡ ਦੇ ਨਿੱਜੀਕਰਨ, ਚਿੱਪ ਵਾਲੇ ਮੀਟਰਾਂ ਦੇ ਵਿਰੋਧ ਵਿੱਚ। ਔਰ ਇਹ ਅੱਜ ਇੱਥੋਂ ਸ਼ੁਰੂ ਕਰਕੇ ਅਸੀਂ ਨਵਾਂ ਕੋਟ, ਰਾਜੇਵਾਲ, ਮਾਨਾਵਾਲਾ, ਨਿੱਝਰਪੁਰਾ, ਚਾਰ ਪਿੰਡ ਹੈਗੇ। ਉਦੋਂ ਗਾਂਹ ਗੋਲਡਨ ਗੇਟ, ਗੋਲਡਨ ਗੇਟ ਤੋਂ ਗਾਂਹ ਅੰਮ੍ਰਿਤਸਰ ਲੰਘਦੇ ਹੋਏ ਸ਼ਾਮ ਸਿੰਘ ਅਟਾਰੀ ਚੌਂਕ ਤੇ ਫਿਰ ਰਾਮਤੀਰਥ ਰੋਡ ਤੋਂ ਅੱਗੇ ਜਾਵਾਂਗੇ। ਰਾਮਤੀਰਥ ਲਗਭਗ ਗਿਆਰਾਂ ਕੁ ਵਜੇ ਪਹੁੰਚਾਂਗੇ ਅਸੀਂ। ਉਦੋਂ ਗਾਂਹ ਕੋਟਲਾ do- a, doom, ਬਲੱਗਣ, ਚੈਨਪੁਰ, ਝੰਜੋਟੀ, ਤੋਲੇ ਨੰਗਲ, ਲਦੇ, ਅਦਲੀਆਲ, ਰਾਣੇ ਵਾਲੀ, ਬੱਲ ਸਿਕੰਦਰ ਤੇ ਰਾਜਾ ਸਾਂਸੀ, ਇਹਨਾਂ ਪਿੰਡਾਂ ਦੀ ਜਿਹੜੀ ਲਗਭਗ ਪੰਦਰਾਂ ਪਿੰਡਾਂ ਦੀ ਜ਼ਮੀਨ ਆਈ ਹੋਈ ਆ, ਉਹਦੇ ਵਿਰੁੱਧ ਅੱਜ ਮਾਰਚ ਆ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਤੁਰੰਤ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ, ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅੱਜ ਇਤਿਹਾਸਕ ਮੋਟਰਸਾਈਕਲ ਮਾਰਚ ਅੰਮ੍ਰਿਤਸਰ 'ਚ ਹੀ ਹੋਏਗਾ, ਮੈਂ ਪੂਰੇ ਪੰਜਾਬ 'ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ। ਤੁਹਾਨੂੰ ਆਪਣਾ ਥੁੱਕਿਆ ਚੱਟਣਾ ਪੈਣਾ ਵਾ ਇਹ ਤੋਂ ਪਹਿਲੋਂ ਕਿ ਤੁਸੀਂ ਟਕਰਾਓ ਕਿਸਾਨਾਂ ਨਾਲ। ਔਰ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ ਵੀਹ ਨੂੰ ਅ, ਜਿਹੜਾ ਵਾ ਆਪਾਂ ਲਗਭਗ ਇੱਥੇ ਵੱਡੀ ਮਹਾ ਰੈਲੀ ਕਰਾਂਗੇ ਜਲੰਧਰ ਦੇ ਵਿੱਚ, ਔਰ ਅੱਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਿੱਜੀਕਰਨ ਦੇ ਵਿਰੁੱਧ, ਉਹਦੀ ਵੀ ਹਮਾਇਤ ਕਰਦੇ ਹੈਗੇ ਆ। ਤੋ ਇਸ ਕਰਕੇ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ, ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ।
ਤਾਂ ਲੱਗਦਾ ਨਹੀਂ ਕਿ ਲੈਂਡ ਪੂਲਿੰਗ ਐਕਟ ਲਿਆਉਣ ਦੇ ਨਾਲ ਕਿਸਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ?
ਬਿਲਕੁਲ, ਪੰਜਾਬ ਦਾ ਅਰਥਚਾਰਾ ਜਿਹੜਾ ਵਾ ਉਹ ਖੇਤੀ ਤੇ ਨਿਰਭਰ ਆ, ਔਰ ਜੇ ਖੇਤੀ ਤਬਾਹ ਹੋ ਜੂਗੀ, ਪੰਜਾਬ ਦਾ ਅਰਥਚਾਰਾ ਤਬਾਹ ਹੋ ਜੂਗਾ। ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ, ਮਜ਼ਦੂਰ ਵੀ ਨਾਲ ਉੱਜੜਨੇ ਹੈਗੇ ਨੇ। ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ, ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ, ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਹੇ ਆ। ਹਮਲਾ ਪੂਰੇ ਪੰਜਾਬੀਆਂ ਤੇ ਆ ਤੇ ਪੂਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਕਰਨਾ ਚਾਹੀਦਾ।
ਅੱਜ ਅਸੀਂ ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲਿਆ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਦੇ ਖਿਲਾਫ ਜਿਹੜਾ ਕੇਐਮਐਮ ਵੱਲੋਂ ਦਿੱਤਾ ਸੱਦਾ, ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਕੱਢ ਰਹੇ ਆ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਜੰਡਿਆਲਾ ਗੁਰੂ ਦਾਣਾ ਮੰਡੀ ਤੋਂ ਜਿਹੜਾ ਮੋਟਰਸਾਈਕਲ ਮਾਰਚ ਆ, ਉਹ ਸਾਡੇ ਜੰਡਿਆਲਾ ਗੁਰੂ ਦੇ ਚਾਵਾਂ ਚਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ ਇੱਥੇ ਗੋਲਡਨ ਗੇਟ ਪਹੁੰਚੇਗਾ। ਇੱਥੋਂ ਸਿੱਧਾ ਸ਼ਾਮ ਸਿੰਘ ਅਟਾਰੀ ਚੌਂਕ ਇੰਡੀਆ ਗੇਟ ਪਹੁੰਚੇਗਾ। ਇੱਥੋਂ ਰਾਮ ਤੀਰਥ ਹੁੰਦਾ ਹੋਇਆ, ਪੀੜਤ ਪਿੰਡਾਂ ਦੇ ਵਿੱਚ ਦੀ ਹੋ ਕੇ, ਲੋਕਾਂ ਨੂੰ ਜਾਗਰਤ ਕਰਦਾ ਹੋਇਆ, ਲੋਕਾਂ ਨੂੰ ਜਗਾ ਕੇ ਤੇ ਰਾਜਾ ਸਾਂਸੀ ਦੀ ਤਰਫ ਜਿਹੜਾ ਵਾ ਉਹ ਜਾਊਗਾ। ਇਹ ਪੂਰੀ ਤਰ੍ਹਾਂ ਜਿਹੜਾ ਵਾ ਆ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਤੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਵਾ ਹੈਗਾ, ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਵਾ, ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਸਟੇਟਾਂ ਦੇ ਨਾਂ ਦੇ ਉੱਤੇ ਜਿਹੜੀ ਆ ਜ਼ਮੀਨਾਂ ਖੋਹ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨਾ ਚਾਹੁੰਦੀ, ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੁੰਦੀ, ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ, ਉਹਨੂੰ ਕਦਾਚਿਤ ਵੀ ਅਸੀਂ ਜਿਹੜਾ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਲਿਆ ਕੇ ਤੇ ਅਸੀਂ ਇੱਕ ਏਕੜ ਦੇ ਪਿੱਛੇ ਬਾਰਾਂ ਸੌ ਗਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਆ ਵੀ ਉਹ ਨਾਲ ਸਰਕਾਰ ਨੇ ਨੀਤੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ, ਪੰਜ ਸੌ ਰੁਪਈਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ। ਤੇ ਇਹਦੇ ਨਾਲ ਜਿਹੜਾ ਵਾ ਇੱਕ ਕਰੋੜ ਤੋਂ ਦੋ ਕਰੋੜ ਰੁਪਈਆ ਇੱਕ ਕਿੱਲੇ ਮਗਰ ਪ੍ਰਤੀ ਜਿਹੜਾ ਵਾ ਡਿਵੈਲਪਮੈਂਟ ਦਾ ਜਿਹੜਾ ਕਿਸਾਨਾਂ ਕੋਲ ਲਿਆ ਜਾਊਗਾ। ਅਸੀਂ ਕਹਿੰਦੇ ਜਦੋਂ ਸਾਡੇ ਕੋਲ ਆਪਣਾ ਜਦੋਂ ਸਾਡੇ ਕੋਲ ਜ਼ਮੀਨ ਹੀ ਨਹੀਂ, ਸਾਡੇ ਕੋਲ ਆਮਦਨ ਦਾ ਸਰੋਤ ਹੀ ਨਹੀਂ, ਨਾਲੇ ਸਾਡੀ ਤੁਸੀਂ ਜ਼ਮੀਨ ਲੈ ਲਈ, ਨਾਲੇ ਤੁਸੀਂ ਸਾਡੇ ਕੋਲ ਉਲਟਾ ਪੈਸੇ ਲਓਗੇ, ਅਸੀਂ ਜ਼ਮੀਨ ਦੇਣ ਨੂੰ ਤਿਆਰ ਹੀ ਨਹੀਂਗੇ। ਅਸੀਂ ਆਪਣੀ ਖੇਤੀ ਕਰਕੇ ਤੇ ਆਪਣਾ ਪਰਿਵਾਰ ਪਾਲ ਰਹੇ ਹਾਂ। ਖੇਤੀ ਸਾਡੀ ਜਿਹੜੀ ਆ ਇੱਕ ਪ੍ਰਮੁੱਖ ਕਿੱਤਾ ਵਾ। ਇਸ ਕਰਕੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਕਦਾਚਿਤ ਵੀ ਅਸੀਂ ਬਰਦਾਸ਼ਤ ਨਹੀਂ ਲਿਆ ਆਪਣਾ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਵੱਖ-ਵੱਖ ਤਰ੍ਹਾਂ, ਜਿਸ ਤਰ੍ਹਾਂ ਉਹ ਨਾਲ ਇਹਦੇ ਬਿਜਲੀ ਬੋਰਡ ਦਾ ਨਿੱਜੀਕਰਨ ਕਰਕੇ, ਭਾਰਤਮਾਲਾ ਪ੍ਰੋਜੈਕਟ ਕੱਢ ਕੇ ਕਿਸਾਨਾਂ ਦੀਆਂ ਜ਼ਮੀਨਾਂ ਉਹ 'ਚ ਬਹੁਤ ਵੱਡੇ ਪੱਧਰ ਤੇ ਜਿਹੜੀ ਖੋਹ ਲਈ ਆ। ਇਸ ਵੇਲੇ ਲੈਂਡ ਪੂਲਿੰਗ ਦੇ ਵਿੱਚ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜਿਹੜੀ ਜ਼ਮੀਨ ਪੰਜਾਬ ਦੀ ਜਿਹੜੀ ਐਕਵਾਇਰ ਕਰ ਰਹੀ ਆ, ਜਿਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣ ਵਾਲਾ ਵਾ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ, ਆਮ ਲੋਕਾਂ ਤੇ ਪਊਗਾ, ਜਿਹਦੇ।